ਅੱਜ 2 ਦਿਨਾਂ ਦੇ ਦੌਰੇ ਤੇ ਬ੍ਰਿਟੇਨ ਰਵਾਨਾ ਹੋਣਗੇ ਪ੍ਰਧਾਨ ਮੰਤਰੀ ਮੋਦੀ। ਯੂਕੇ ਦੇ ਕਿੰਗ ਅਤੇ ਕਈ ਬਿਜ਼ਨਸ ਲੀਡਰਸ ਦੇ ਨਾਲ ਕਰਨਗੇ ਮੁਲਾਕਾਤ। ਖੇਤਰੀ ਅਤੇ ਗਲੋਬਲ ਮੁੱਦਿਆਂ ਤੇ ਹੋਵੇਗੀ ਚਰਚਾ। ਸੰਸਦ ਦੇ ਮਾਨਸੂਨ ਸੈਸ਼ਨ ਦੇ ਵਿੱਚ ਅੱਜ ਤੀਜਾ ਦਿਨ, ਅੱਜ ਵੀ ਹੰਗਾਮੇ ਦੇ ਆਸਾਰ। ਕਾਂਗਰਸ ਨੇ SIR ਨੂੰ ਲੈ ਕੇ ਲੋਕ ਸਭਾ ਦੇ ਵਿੱਚ ਦਿੱਤਾ ਹੈ ਨੋਟਿਸ। ਬਿੱਲ ਨੂੰ ਮਨਜ਼ੂਰੀ ਦੇਣ ਦੇ ਲਈ ਸਮਾਂ ਸੀਮਾ ਨਿਰਧਾਰਤ ਕਰਨ ਦਾ ਮਾਮਲਾ, ਰਾਸ਼ਟਰਪਤੀ ਦੇ 14 ਸਵਾਲਾਂ ਤੇ ਵਿਚਾਰ ਕਰੇਗਾ ਸੁਪਰੀਮ ਕੋਰਟ। ਗੁਜਰਾਤ ਦੌਰੇ ਤੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ, ਬੀਜੇਪੀ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਮੋਨੋਪੋਲੀ ਕਰਕੇ ਬੀਜੇਪੀ ਦਾ ਵਧ ਗਿਆ ਹੰਕਾਰ, ਪਰ ਹੁਣ ਗੁਜਰਾਤ ਦੇ ਲੋਕਾਂ ਲਈ ਵਿਕਲਪ ਬਣੇਗੀ ਆਪ। ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਸੀਐਮ ਮਾਨ, ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਤੇ ਬੋਲੇ ਸੀਐਮ, ਕਿਹਾ ਕਿੱਥੋਂ ਆਈਆਂ ਈਮੇਲ, ਪੁਲਿਸ ਵੱਲੋਂ ਜਾਂਚ ਜਾਰੀ, ਅਸੀਂ ਮੁਲਜ਼ਮਾਂ ਦੇ ਬਹੁਤ ਨੇੜੇ ਪਹੁੰਚੇ। ਆਪ ਵਿਧਾਇਕ ਗੋਲਡੀ ਕੰਬੋਜ ਦੀ ਲੋਕਾਂ ਨੂੰ ਵਿਵਾਦਿਤ ਸਲਾਹ, ਕਿਹਾ ਡਰੱਗ ਵੇਚਣ ਵਾਲਿਆਂ ਦਾ ਕਰੋ ਕੁਟਾਪਾ, ਬਾਅਦ ਦੇ ਵਿੱਚ ਮੈਂ ਆਪ ਸਾਂਭ ਲਵਾਂਗਾ ਮਾਮਲਾ। 62 ਸਾਲਾਂ ਤੱਕ ਸਰਵਿਸ ਦੇਣ ਤੋਂ ਬਾਅਦ ਰਿਟਾਇਰ ਹੋਵੇਗਾ ਮਿਗ 21 ਫਾਈਟਰ ਜੈਟ। 19 ਸਤੰਬਰ ਨੂੰ ਚੰਡੀਗੜ੍ਹ ਏਅਰ ਬੇਸ ਤੇ ਹੋਵੇਗਾ ਵਿਦਾਈ ਪ੍ਰੋਗਰਾਮ। 1963 ਦੇ ਵਿੱਚ IAF ਦੇ ਵਿੱਚ ਹੋਇਆ ਸੀ ਸ਼ਾਮਿਲ। ਅਮਰੀਕਾ ਤੋਂ ਲਿਆਂਦੇ 3 ਅਪਾਚੇ ਹੈਲੀਕਾਪਟਰ ਭਾਰਤੀ ਫੌਜ ਦੇ ਵਿੱਚ ਸ਼ਾਮਲ, ਜੋਧਪੁਰ ਦੇ ਵਿੱਚ ਹੋਣਗੇ ਤਾਇਨਾਤ। ਪ੍ਰਤੀ ਮਿੰਟ 600 ਤੋਂ 650 ਰਾਉਂਡ ਕਰ ਸਕਦਾ ਹੈ ਫਾਇਰ। ਦੁਨੀਆ ਦਾ ਸਭ ਤੋਂ ਐਡਵਾਂਸ ਹੈਲੀਕਾਪਟਰ ਹੈ ਅਪਾਚੇ। ਦਿੱਲੀ ਏਅਰਪੋਰਟ ਤੇ Air india ਦੇ ਜਹਾਜ਼ ਦੇ ਵਿੱਚ ਲੱਗੀ ਅੱਗ, ਸਾਰੇ ਯਾਤਰੀ ਅਤੇ ਕਰੂ ਮੈਂਬਰ ਸੁਰੱਖਿਅਤ। ਹਾਂਗਕਾਂਗ ਤੋਂ ਦਿੱਲੀ ਪਹੁੰਚੀ ਸੀ ਫਲਾਈਟ। ਲੋਨ ਲੈਣ ਦੇ ਬਦਲੇ 64 ਕਰੋੜ ਦੀ ਰਿਸ਼ਵਤ ਮਾਮਲੇ ਦੇ ਵਿੱਚ ਚੰਦਾ ਕੋਚਰ ਦੋਸ਼ੀ ਕਰਾਰ। ਜਾਇਦਾਦ ਦੀ ਕੁਰਕੀ ਵਾਲਾ ਈਡੀ ਦਾ ਆਦੇਸ਼ ਵੀ ਰਹੇਗਾ ਜਾਰੀ। ICICI bank ਦੀ ਸਾਬਕਾ CEO ਨੇ ਚੰਦਾ ਕੋਚਰ ਨਿਯਮਾਂ ਦੇ ਵਿਰੁੱਧ ਸੀ 300 ਕਰੋੜ ਰੁਪਏ ਦੇ ਕਰਜ਼ੇ ਦੀ ਪ੍ਰਵਾਨਗੀ। ਤਲਾਕ ਮਾਮਲੇ ਦੇ ਵਿੱਚ ਐਲਿਮਨੀ ਦੀ ਮੰਗ ਤੇ ਸੁਪਰੀਮ ਕੋਰਟ ਦੀ ਮਹਿਲਾ ਨੂੰ ਨਸੀਹਤ, ਸਿਰਫ 18 ਮਹੀਨੇ ਚੱਲਿਆ ਵਿਆਹ, ਤੁਸੀਂ ਖੁਦ MBA ਪਾਸ ਤਾਂ ਖੁਦ ਕਿਉਂ ਨਹੀਂ ਕਰਦੇ ਨੌਕਰੀ। ਮਹਿਲਾ ਨੇ 12 ਕਰੋੜ ਰੁਪਏ ਤੇ ਮੁੰਬਈ ਦੇ ਵਿੱਚ ਫਲੈਟ ਦੀ ਰੱਖੀ ਸੀ ਮੰਗ, ਨਾਲ ਹੀ ਮੰਗੀ ਸੀ ਇੱਕ BMW। Uttar Pradesh ਦੇ ਬਾਲੀਆ ਦੇ ਵਿੱਚ GRP ਨੇ ਟ੍ਰੇਨ ਦੇ ਵਿੱਚ ਸਵਾਰ ਯਾਤਰੀ ਤੋਂ ਬਰਾਮਦ ਕੀਤੇ 1.80 ਕਰੋੜ ਰੁਪਏ। ਸਾਬਰਮਤੀ ਐਕਸਪ੍ਰੈਸ ਦੇ AC coach ਦੇ ਵਿੱਚ ਸਫ਼ਰ ਕਰ ਰਿਹਾ ਸੀ ਯਾਤਰੀ। ਇਨਕਮ ਟੈਕਸ ਵਿਭਾਗ ਕਰ ਰਿਹਾ ਸਾਰੀ ਜਾਂਚ। ਪਟਿਆਲਾ ਦੇ ਕਾਲੀ ਮਾਤਾ ਮੰਦਿਰ ਪਹੁੰਚੀ ਇਨਫਲੂਐਂਸਰ Payal Malik, ਮਾਂ ਕਾਲੀ ਦਾ ਕਿਰਦਾਰ ਅਪਣਾਉਣ ਤੇ ਮੰਗੀ ਮਾਫੀ। ਸ਼ਿਵ ਸੈਨਾ ਹਿੰਦ ਨੇ ਪੁਲਿਸ ਨੂੰ ਦਿੱਤੀ ਸੀ ਲਿਖਤੀ ਸ਼ਿਕਾਇਤ। ਕਾਂਵੜ ਯਾਤਰਾ ਦੇ ਮੱਦੇਨਜ਼ਰ ਪੁਲਿਸ ਦੇ ਪੁਖਤਾ ਪ੍ਰਬੰਧ। ਹਰ ਕੀ ਪੌੜੀ ਹਰਿਦੁਆਰ ਦੇ ਵਿੱਚ 3.5 ਕਰੋੜ ਕਾਂਵੜੀਏ ਹੁਣ ਤੱਕ ਪਹੁੰਚੇ। ਯਾਤਰਾ ਦੇ ਦੌਰਾਨ ਗੰਗਾ ਨਦੀ ਤੋਂ ਪਾਣੀ ਇਕੱਠਾ ਕਰਨ ਦੇ ਲਈ ਪਹੁੰਚਦੇ ਨੇ ਕਾਂਵੜੀ। ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਤੀਜ ਸਮਾਰੋਹ ਦੇ ਵਿੱਚ ਹੋਏ ਸ਼ਾਮਿਲ। ਅਗਰਵਾਲ ਮਹਿਲਾ ਸਮਾਜ ਦੇ ਵੱਲੋਂ ਕਰਵਾਇਆ ਗਿਆ ਸਮਾਰੋਹ। ਭਾਰਤੀ ਮਹਿਲਾ ਦੀ ਸ਼ਰਧਾ, ਸ਼ਕਤੀ ਅਤੇ ਸੱਭਿਆਚਾਰ ਦਾ ਜਸ਼ਨ ਹੈ ਤੀਜ ਦਾ ਤਿਉਹਾਰ। ਭਾਰਤ ਇੰਗਲੈਂਡ ਵਿਚਾਲੇ 5 ਟੈਸਟ ਮੈਚਾਂ ਦੀ ਲੜੀ ਦਾ ਚੌਥਾ ਮੈਚ ਅੱਜ ਤੋਂ ਭਾਰਤੀ ਸਮੇਂ ਮੁਤਾਬਿਕ 3:30 ਵਜੇ ਸ਼ੁਰੂ ਹੋਵੇਗਾ ਮੁਕਾਬਲਾ। ਸੀਰੀਜ਼ ਦੇ ਵਿੱਚ 2-1 ਤੋਂ ਪਿੱਛੇ ਹੈ ਟੀਮ ਇੰਡੀਆ।